ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਮਾਂ ਯਾਵੀ ਕੈਨੇਡਾ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਸਰਪੰਚ ਦੇ ਦੋਹੇਂ ਮੁੰਡੇ ਨੋਹਾਂ ਨਾਲ ਕੈਨੇਡਾ 'ਚ ਵਸ ਗਏ। ਇੱਥੇ ਉਹ ਇਕੱਲਾ ਰਹਿ ਗਿਆ, ਪਰ ਉਹ ਬੱਬਰ ਸ਼ੇਰ ਵਾਂਗੂ ਬੁੱਕਦਾ। ਸਾਰਾ ਦਿਨ ਸਮਾਜ ਸੇਵਾ ਵਿੱਚ ਰੁੱਝਾ ਰਹਿੰਦਾ। ਕਦੇ ਕਚਹਿਰੀ 'ਚ ਤਰੀਕਾਂ ਗਵਾਹੀਆਂ, ਕਦੇ ਤਹਿਸੀਲਾਂ ਦੇ ਕੰਮਕਾਰ, ਪਟਵਾਰੀਆਂ ਤੇ ਥਾਣੇ ਦੇ ਝਗੜਿਆਂ 'ਚ ਫਸੇ ਲੋਕਾਂ ਨੂੰ ਛਡਾਉਣਾ ਉਹਦੀ ਖੱਬੇ ਹੱਥ ਦੀ ਖੇਡ ਹੁੰਦੀ। ਬਾਪੂ, ਤੂੰ ਇਕੱਲਾ ਬੈਠਾ ਕੰਧਾਂ ਨਾਲ ਟੱਕਰਾਂ ਮਾਰਦਾ, ਸਾਨੂੰ ਲੋਕੀ ਤਾਅਨੇ ਮਿਹਣੇ ਮਾਰਦੇ ਨੇ। ਤੂੰ ਦੁੱਕੀ ਤਿੱਕੀ ਬੰਦਿਆਂ ਦੇ ਕੰਮ ਕਰਦਾ ਫਿਰਦਾ, ਇੱਥੋਂ ਦੇ ਲੋਕਾਂ ਦੇ ਕਦੇ ਕੰਮ ਮੁੱਕੇ? ਮੁੰਡੇ ਸਾਲ ਬਾਅਦ ਆਉਂਦੇ ਤਾਂ ਬੋਲਦੇ। ਆਖਿਰ ਇਸੇ ਖਿੱਚ ਧਰੂਹ 'ਚ ਉਹਨੂੰ ਕੈਨੇਡਾ ਲੈ ਹੀ ਗਏ। 10 ਕੁ ਦਿਨ ਉਹਨੂੰ ਇੱਧਰ-ਉੱਧਰ ਘੁਮਾਇਆ ਫਿਰਾਇਆ, ਫਿਰ ਉਹਨਾਂ ਬਾਪੂ ਨੂੰ ਪੈਟਰੋਲ ਪੰਪ 'ਤੇ ਲਵਾ ਦਿੱਤਾ। ਬਾਪੂ ਭੱਜ-ਭੱਜ ਗਾਹਕਾਂ ਨੂੰ ਤੇਲ ਪਾਉਂਦਾ। ਸਾਰੀ ਦਿਹਾੜੀ ਉਹਦੀ ਮੱਤ ਮਾਰੀ ਜਾਂਦੀ। ਉਹ ਹੱਫ ਜਾਂਦਾ। ਛੇਤੀ ਹੀ ਉਹ ਬੇਗਾਨੀ ਧਰਤੀ 'ਤੇ ਬੇਗਾਨਾ ਜਿਹਾ ਹੋ ਕੇ ਰਹਿ ਗਿਆ। ਕਿੱਥੇ ਆ ਗਿਆ ਓਪਰੇ ਜਿਹੇ ਲੋਕਾਂ 'ਚ? ਉਹਨੂੰ ਕੁਝ ਸਮਝ ਨਾ ਪੈਂਦੀ, ਉਹਦੀ ਇੱਥੇ ਹੋਂਦ ਕੀ ਸੀ? ਉਹ ਮਾਯੂਸ ਹੁੰਦਾ ਕਮਜ਼ੋਰ ਹੋ ਗਿਆ, ਵਾਪਸ ਭੱਜਣ ਨੂੰ ਕਰੇ। ਆਖਿਰ ਉਹ ਕਿਸੇ ਦੀ ਨਾ ਸੁਣਦਾ ਜਹਾਜ਼ੇ ਚੜ੍ਹ ਕੇ ਪਿੰਡ ਆ ਗਿਆ। ਉਸ ਦਿਨ ਆਪਣੇ ਘਰ ਗੂੜ੍ਹੀ ਨੀਂਦੇ ਸੁੱਤਾ। ਅਗਲੇ ਦਿਨ ਤਿਆਰ ਹੋ ਕੇ ਘਰੋਂ ਬਾਹਰ ਨਿਕਲਿਆ। ਇੱਕ-ਇੱਕ ਕਰਕੇ ਬੰਦੇ, ਬੁੜ੍ਹੀਆਂ, ਨਿਆਣੇ ਉਹਨੂੰ ਫਤਿਹ ਬੁਲਾਉਂਦੇ, ਸਰਪੰਚ ਸਾਹਬ, ਮਾਨ ਸਾਹਬ, ਮਾਨ ਸਾਹਬ ਕਰਦੇ ਫਿਰਦੇ। ਜਿਉਂ-ਜਿਉਂ ਉਹ ਗਲੀਆਂ 'ਚੋਂ ਲੰਘਦਾ ਗਿਆ, ਲੋਕ ਉਹਦੇ ਨਾਲ ਜੁੜਦੇ ਗਏ ਤੇ ਵੱਡਾ ਕਾਫ਼ਲਾ ਬਣ ਗਿਆ। ਇਵੇਂ ਉਹ ਸਾਰੇ ਪਿੰਡ 'ਚ ਘੁੰਮ ਗਿਆ। ਮਾਨ ਸਾਹਬ, ਲੋਕ ਬਾਹਰ ਜਾਣ ਨੂੰ ਤਰਸਦੇ ਨੇ, ਤੁਸੀਂ ਝਟਪਟ ਹੀ ਮੁੜ ਆਏ। ਛੱਡ ਯਾਰ, ਦਫ਼ਾ ਕਰ ਮਾਂ ਯਾਵੀ ਕੈਨੇਡਾ ਨੂੰ। ਸਾਰੀ ਦਿਹਾੜੀ ਦੁੱਕੀ ਤਿੱਕੀ ਦੇ ਬੰਦਿਆਂ ਨੂੰ ਤੇਲ ਪਾਉਂਦਾ ਸੀ। ਇੱਥੇ ਸਵੇਰ ਤੋਂ ਸ਼ਾਮ ਤੱਕ 100 ਬੰਦਾ ਮਾਨ ਸਾਹਬ, ਮਾਨ ਸਾਹਬ ਕਰਕੇ ਸਲੂਟ ਮਾਰਦਾ। ਮੈਂ ਕੀ ਲੈਣਾ ਕੈਨੇਡਾ ਤੋਂ, ਮੇਰੇ ਲਈ ਤਾਂ ਪਿੰਡ ਹੀ ਕੈਨੇਡਾ। ਸੱਚੀਂ ਚਾਰੇ ਪਾਸੇ ਮਾਨ ਸਾਹਿਬ ਦੀਆਂ ਗੱਲਾਂ ਹੋ ਰਹੀਆਂ ਸਨ। ਉਹ ਤਾਂ ਖੁਸ਼ ਹੀ ਸੀ। ਇਹ ਲੋਕ ਇਵੇਂ ਖੁਸ਼ ਹੋ ਰਹੇ ਸਨ ਜਿਵੇਂ ਉਹਨਾਂ ਦਾ ਮਸੀਹਾ ਵਾਪਸ ਪਰਤ ਆਇਆ ਹੋਵੇ। Thank you, please like and share.